ਗੀਤਕਾਰ ਬਚਨ ਬੇਦਿਲ, ਰਚਨਾ ਅਸ਼ੋਕ ਬਾਂਸਲ, ਮਾਨਸਾ। ਗੀਤਕਾਰ ਹਮੇਸ਼ਾ ਪਰਦੇ ਦੇ ਪਿੱਛੇ ਰਹੇ, ਦੌਲਤ ਸ਼ੋਹਰਤ ਤੋਂ ਵੀ ਕੋਹਾਂ ਦੂਰ। ਪਰ ਪਿਛਲੇ ਸਮੇਂ ਵਿੱਚ ਕੁਝ ਕੁ ਗੀਤਕਾਰ ਐਸੇ ਵੀ ਹੋਏ ਜੋ ਪਰਦੇ ਦੇ ਸਾਹਮਣੇ ਵੀ ਆਏ, ਦੌਲਤ ਸ਼ੋਹਰਤ ਵੀ ਉਹਨਾਂ ਦੀ ਝੋਲੀ ਪਈ। ਉਹਨਾਂ ਵਿੱਚ ਸ਼ਮਸ਼ੇਰ ਸੰਧੂ, ਬਚਨ ਬੇਦਿਲ ਤੇ ਭਿੰਦਰ ਡੱਬਵਾਲੀ ਦੇ ਨਾਮ ਪ੍ਰਮੁੱਖ ਹਨ। ਇਹਨਾਂ ਗੀਤਕਾਰਾਂ ਵਿੱਚੋਂ ਅੱਜ ਗੱਲ ਕਰਦੇ ਹਾਂ ਬਚਨ ਬੇਦਿਲ ਦੀ। ਜੇ ਤੁਸੀਂ ਰੇਲ ਦੇ ਸਧਾਰਨ ਦਰਜੇ ਦੇ ਡੱਬੇ ਵਿੱਚ ਕਦੇ ਸਫ਼ਰ ਕੀਤਾ ਹੋਵੇ ਤਾਂ ਸਰੰਗਾਂ ਦੇ ਸੁਰ ਤੇ ਡੀਟੀਆਂ ਦੀ ਤਾਲ ਤੇ ਗਾਉਂਦੇ ਰਾਜਸਥਾਨੀ ਜੋੜਿਆਂ ਨੂੰ ਗਾਉਂਦਿਆਂ ਜ਼ਰੂਰ ਸੁਣਿਆ ਹੋਵੇਗਾ। ਉਹ ਅਕਸਰ ਗਾਉਂਦੇ ਹਨ, ਮੇਰੀ ਰੰਗਲੀ ਚਰਖੀ ਅੱਜ ਤੰਦ ਤਰੇੜੇ, ਕਦੇ ਮਾਰ ਰਾਂਝਣਾ ਤੂੰ ਰੰਗਪੁਰ ਗੇੜੇ। ਕਿਸੇ ਗੀਤ ਦੀ ਮਕਬੂਲੀਅਤ ਦੀ ਇਸ ਤੋਂ ਵੱਡੀ ਮਿਸਾਲ ਕੀ ਹੋ ਸਕਦੀ ਹੈ? ਸੰਗਰੂਰ ਦੀ ਵੱਖੀ ਵਿੱਚ ਵਸਦੇ ਇਤਿਹਾਸਕ ਪਿੰਡ ਜੇ ਕਲਾਕਾਰਾਂ ਦੀਆਂ ਵੱਡੀਆਂ ਵੱਡੀਆਂ ਕਾਰਾਂ ਆਉਣ ਦਾ ਸਿਲਸਿਲਾ ਸ਼ੁਰੂ ਹੋਇਆ ਤਾਂ ਬਚਨ ਬੇਦਿਲ ਕਰਕੇ। ਬਚਨ ਦਾ ਜਨਮ ਪਹਿਲੀ ਫਰਵਰੀ ਉੱਨੀ ਸੌ ਸਤਾਹਠ ਨੂੰ ਆਪਣੇ ਨਾਨਕੇ ਪਿੰਡ ਰੋੜੇਵਾਲ ਵਿਖੇ ਮਾਤਾ ਮੁਖਤਿਆਰ ਕੌਰ ਦੀ ਕੁੱਖੋਂ ਹੋਇਆ। ਬਚਨ ਪਿਤਾ ਸਰਦਾਰ ਗੁਰਦੇਵ ਸਿੰਘ ਦਾ ਲਾਡਲਾ ਪੁੱਤਰ ਹੈ। ਮੁੱਢਲੀ ਪੜ੍ਹਾਈ ਉਸਨੇ ਪਿੰਡ ਬਡਰੁੱਖਾ ਤੋਂ ਕੀਤੀ। ਉਚੇਰੀ ਵਿੱਦਿਆ ਲਈ ਉਸਨੇ ਮਸਤੂਆਣਾ ਸਾਹਿਬ ਦਾਖਲਾ ਲਿਆ। ਪੜ੍ਹਾਈ ਕਰਨ ਉਪਰੰਤ ਉਸਨੂੰ ਪੰਜਾਬ ਪੁਲਿਸ ਵਿੱਚ ਨੌਕਰੀ ਮਿਲ ਗਈ। ਸਭ ਤੋਂ ਪਹਿਲੀ ਨਿਯੁਕਤੀ ਲੁਧਿਆਣੇ ਵਿਖੇ ਹੋਈ। ਗੀਤ ਤਾਂ ਬਚਨ ਦੇ ਮਨ ਵਿੱਚ ਬਚਪਨ ਵਿੱਚ ਹੀ ਮੌਲਣ ਲੱਗ ਪਏ ਸਨ। ਉੱਨੀ ਸੌ ਛਿਆਸੀ ਵਿੱਚ ਬਚਨ ਬੇਦਿਲ ਦਾ ਲਿਖਿਆ ਪਹਿਲਾ ਗੀਤ ਸੁਰਿੰਦਰ ਸ਼ਿੰਦਾ ਤੇ ਕੁਲਦੀਪ ਕੌਰ ਦੀ ਆਵਾਜ਼ ਵਿੱਚ ਰਿਕਾਰਡ ਹੋਇਆ, ਜਿਸ ਦੇ ਬੋਲ ਸਨ, ਤੈਨੂੰ ਕਿੰਨਾ ਕੁ ਹੈ ਮੇਰੇ ਨਾਲ ਪਿਆਰ ਹਾਣੀਆਂ। ਇਹ ਗੀਤ ਕੋਈ ਬਹੁਤਾ ਨਿਗਾਹ ਵਿੱਚ ਨਹੀਂ ਆਇਆ। ਦੋ ਵਰ੍ਹਿਆਂ ਦੇ ਵਕਫੇ ਮਗਰੋਂ ਭਾਵ ਉੱਨੀ ਸੌ ਅਠਾਸੀ ਵਿੱਚ ਜਦੋਂ ਕੁਲਦੀਪ ਮਾਣਕ ਦੀ ਆਵਾਜ਼ ਵਿੱਚ ਬਚਨ ਦਾ ਗੀਤ ਮੇਰੀ ਰੰਗਲੀ ਚਰਖੀ ਆਇਆ ਤਾਂ ਬਚਨ ਬੇਦਿਲ ਛਾਲ ਮਾਰ ਕੇ ਪੰਜਾਬੀ ਗੀਤਕਾਰਾਂ ਦੀ ਮੂਹਰਲੀ ਕਤਾਰ ਵਿੱਚ ਆ ਗਿਆ। ਉਸ ਤੋਂ ਬਾਅਦ ਬਚਨ ਨੇ ਪਿੱਠ ਪੁਆ ਕੇ ਨਹੀਂ ਦੇਖਿਆ। ਬਚਨ ਦੇ ਗੀਤਾਂ ਨਾਲ ਪੰਜਾਬੀ ਗਾਇਕੀ ਵਿੱਚ ਇੱਕ ਨਵਾਂ ਪੋਸ਼ ਆਇਆ ਜੋ ਲੋਕਾਂ ਦੇ ਦਿਲਾਂ ਤੇ ਛਾ ਗਿਆ, ਜਿਨ੍ਹਾਂ ਵਿੱਚ ਰਣਜੀਤ ਮਣੀ, ਦਵਿੰਦਰ ਕੋਹਿਨੂਰ, ਲਵਲੀ ਨਿਰਮਾਣ ਸਮੇਤ ਕਾਫੀ ਨਾਮ ਹਨ। ਭਾਵੇਂ ਬਚਨ ਦੇ ਲਿਖੇ ਕੁਝ ਗੀਤ ਤੇ ਸਮੇਂ-ਸਮੇਂ ਵਿਵਾਦ ਵੀ ਛਿੜੇ, ਜਿਨ੍ਹਾਂ ਵਿੱਚ ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ, ਕੱਟਿਓ ਨਾ ਕਾਲਜ ਚੋਂ ਨਾ। ਅੱਜ ਦੇ ਸਿਰਮੌਰ ਗਾਇਕ ਦਿਲਜੀਤ ਦੋਸਾਂਝ ਦੀ ਗਾਇਕੀ ਦਾ ਘੇਰਾ ਵਿਸ਼ਾਲ ਕਰਨ ਵਿੱਚ ਬਚਨ ਦੇ ਹੀ ਇੱਕ ਵਿਵਾਦਤ ਗੀਤ ਦਾ ਵੱਡਾ ਯੋਗਦਾਨ ਹੈ, ਲੱਕ ਟਵੰਟੀ ਏਟ ਕੁੜੀ ਦਾ। ਬੇਸ਼ੱਕ ਇਹਨਾਂ ਗੀਤਾਂ ਨੇ ਬਚਨ ਬੇਦਿਲ ਨੂੰ ਵਿਵਾਦਾਂ ਦੇ ਘੇਰੇ ਵਿੱਚ ਲਿਆਂਦਾ, ਪਰ ਉਸ ਦਾ ਘੇਰਾ ਵਿਸ਼ਾਲ ਹੋਇਆ। ਜੇ ਬਚਨ ਬੇਦਿਲ ਦੀ ਸਮੁੱਚੀ ਗੀਤਕਾਰੀ ਦਾ ਅਧਿਐਨ ਕੀਤਾ ਜਾਵੇ ਤਾਂ ਸਪਸ਼ਟ ਹੋ ਜਾਂਦਾ ਹੈ ਕਿ ਬਚਨ ਮੌਲਿਕ ਗੀਤਕਾਰ ਹੈ। ਪਿੰਡ ਆਵਾਜ਼ਾਂ ਮਾਰਦਾ ਉਸ ਦੀ ਉਹ ਲੰਮੀ ਕਵਿਤਾ ਹੈ ਜਿਸ ਦੀ ਜਿੰਨੀ ਤਾਰੀਫ ਕੀਤੀ ਜਾਵੇ ਥੋੜ੍ਹੀ ਹੈ। ਮੇਰਾ ਮੰਨਣਾ ਹੈ ਕਿ ਪਿੰਡ ਆਵਾਜ਼ਾਂ ਮਾਰਦਾ ਸਕੂਲਾਂ ਦੇ ਸਿਲੇਬਸ ਵਿੱਚ ਵੀ ਲੱਗਣੀ ਚਾਹੀਦੀ ਹੈ। ਸੰਦਲੀ ਖੇੜਾ ਉਸ ਦਾ ਸ਼ਾਹਕਾਰ ਨਾਵਲ ਹੈ। ਗੀਤਾਂ ਵਿੱਚ ਬਚਨ ਦੀ ਕਲਮ ਨਿਰੰਤਰ ਝਰਨੇ ਵਾਂਗੂ ਵਹਿ ਰਹੀ ਹੈ ਤੇ ਸ਼ਾਲਾ ਇੰਝ ਹੀ ਵਹਿੰਦੀ ਰਹੇ। ਧੰਨਵਾਦ।